ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਸ ਦੇ ਵਿੱਚ ਦੋ ਕਰੋੜ ਤਰਾਨਵੇਂ ਲੱਖ ਪਲੱਸ ਮਨੀ ਰਿਕਵਰ ਕੀਤੀ ਹੈ, ਜਿਹੜੀ ਕਿ ਹਵਾਲਾ ਮਨੀ ਹੈ, ਐਂਡ ਇਕੱਤੀ ਸੌ ਡਾਲਰ ਬਰਾਮਦ ਕੀਤੇ ਨੇ ਔਰ ਇੱਕ ਪੁਨੀਤ ਸੂਦ ਨਾਮ ਦਾ ਵਿਅਕਤੀ ਜਿਹੜਾ ਹੈਗਾ, ਉਹਨੂੰ ਗ੍ਰਿਫਤਾਰ ਕੀਤਾ, ਉਹ ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ।
ਸਰ, ਇਹ ਤੋਂ ਪਹਿਲਾਂ ਵੀ ਕੋਈ ਹੈਗੇ?
ਸਰ, ਕਿੱਥੋਂ ਲੈ ਕੇ ਆ ਰਿਹਾ ਸੀ ਤੇ ਕਿੱਥੇ ਜਾਣੀ?
ਨਹੀਂ, ਜਿਹੜੀ ਦੋ ਕਰੋੜ ਤਰਾਨਵੇਂ ਲੱਖ ਹੈਗੀ ਹੈ, ਉਹ ਇੰਡੀਅਨ ਕਰੰਸੀ ਹੈ ਤੇ ਇਕੱਤੀ ਸੌ ਡਾਲਰ ਅਲੱਗ ਅਲੱਗ ਕਰੰਸੀ ਦੇ ਅਲੱਗ ਅਲੱਗ।
ਇੰਡੀਅਨ ਇੰਡੀਅਨ ਕਰੰਸੀ ਜੀ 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 ਹਾਂਜੀ।
ਇਹਨੇ ਲੈ ਕੇ ਕਿੱਥੇ ਜਾਣਾ ਸੀ?
ਉਹ ਹੁਣ ਤਫਤੀਸ਼ ਦਾ ਹਿੱਸਾ ਜੀ, ਕਿਹਨੂੰ ਕਿਹਨੂੰ ਡਿਲੀਵਰ ਕਰਨੀ ਸੀ, ਕਿੱਥੇ ਡਿਲੀਵਰ ਕਰਨੀ ਸੀ, ਉਹੀ ਪਤਾ ਕਰ ਰਹੇ।
ਸਰ, ਜਿਹੜਾ ਪੁਲਿਸ ਸੂਦ ਫੜਿਆ ਗਿਆ, ਕੀ ਬੈਕਗ੍ਰਾਉਂਡ, ਕੀ ਕੰਮ ਕਾਜ ਕੀ ਕਰਦਾ?
ਇਹ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ ਜੀ ਪਹਿਲਾਂ, ਤੇ ਨਾਲ ਨਾਲ ਉਹਦਾ Australia, U K, U S, Canada, Europe, ਇਹ ਜਿਹੜੀ ਸਾਰੀ ਕਰੰਸੀ ਚੇਂਜ ਕਰਦਾ ਸੀ। ਮਨੀ ਚੇਂਜਰ ਸੀਗਾ ਬੇਸਿਕਲੀ, ਔਰ ਹੁਸ਼ਿਆਰਪੁਰ, ਨਵਾਂ ਸ਼ਹਿਰ ਔਰ ਜਲੰਧਰ ਖਾਸ ਤੌਰ ਤੇ ਇਹਦਾ ਦਸੂਹਾ, ਟਾਂਡਾ, ਇਸ ਏਰੀਆ ਦੇ ਵਿੱਚ ਇਹਦਾ ਆਪਰੇਸ਼ਨ ਸੀਗਾ।
ਮਨੀ ਲਾਂਡਰਿੰਗ ਦੇ ਮਾਮਲੇ 'ਚ ਪਹਿਲਾਂ ਵੀ ਕਿਤੇ ਹੈਗਾ?
ਇਹ ਇੱਕ ਵਾਰੀ ਇਹਦੇ ਤੇ ਦਿੱਲੀ ਏਅਰਪੋਰਟ ਪਰਚਾ ਹੈਗਾ, ਉਹ ਚੈੱਕ ਕਰ ਰਹੇ ਕਿ ਕਿਸ ਚੀਜ਼ ਦਾ ਪਰਚਾ, ਕੀ ਰਿਕਵਰੀ ਹੋਈ ਸੀ ਉੱਥੇ। ਦੋ ਹਜ਼ਾਰ ਅਠਾਰਾਂ ਚ ਇੱਥੇ ਇੱਕ ਪਰਚਾ ਹੋਇਆ।
ਸੰਦੀਪ ਜੀ, ਲੈ ਕੇ ਕਿੱਥੋਂ ਆਇਆ?
ਹਾਂਜੀ,
ਲੈ ਕੇ ਕਿੱਥੋਂ ਆਇਆ ਸੀ?
ਲੈ ਕੇ ਕਿੱਥੋਂ?
ਦਿੱਲੀ ਤੋਂ ਆ ਰਹੀ ਸੀ ਜੀ ਕਰੰਸੀ।
ਕਰੰਸੀ ਦਿੱਲੀ ਤੋਂ ਲੈ ਕੇ ਆਇਆ।
ਇਹ ਇਹਨੇ ਇੱਥੇ ਆ ਕੇ ਕੋਈ ਬੰਦਾ ਸੀਗਾ, ਲਗਜ਼ਰੀ ਜਿਹੜੀਆਂ ਬੱਸਿਸ ਨੇ ਉਹਨਾਂ ਦੇ ਵਿੱਚ ਟਰਾਂਸਪੋਰਟ ਕਰਦੇ ਸੀਗੇ, ਕਿ ਜਿਵੇਂ ਕੋਰੀਅਰ ਟਾਈਪ ਇੱਕ ਬਾਕਸ ਬਣਾ ਕੇ ਉੱਥੋਂ ਕਿਸੇ ਨੇ ਭੇਜਿਆ ਉਹਨੂੰ, ਇੱਥੇ ਨੇ ਬੱਸ ਤੋਂ ਲਾਹ ਕੇ ਆਪਣੀ ਗੱਡੀ 'ਚ ਰੱਖਿਆ ਤੇ ਲੈ ਕੇ ਜਾ
ਇਹ ਸਾਰੀ ਮਨੀ ਬੱਸ ਦੇ ਵਿੱਚ ਆਈ?
ਜੀ, ਬੱਸ ਦੇ ਵਿੱਚ
ਇਹਨੇ ਇਹ- ਇਹ-
ਸਰ, ਗ੍ਰਿਫਤਾਰ ਕਿੱਥੋਂ ਕੀਤਾ ਤੁਸੀਂ ਇਹਨਾਂ ਨੂੰ?
ਜਾਂਦੀ ਵੀ ਇੱਦਾਂ ਹੀ ਹੈ।
ਇੱਥੋਂ ਲੈ ਕੇ ਇਹਨਾਂ ਨੇ ਹੁਸ਼ਿਆਰਪੁਰ ਜਾਣਾ ਸੀ ਇਹਨੇ ਜਾਂ ਕਿਸੇ ਨੂੰ ਜਲੰਧਰ ਸਪਲਾਈ ਸੀ?
ਇਹ ਹੁਣ ਸਾਡੇ ਕਾਬੂ ਆਇਆ ਜੀ, ਹੁਣ ਇਹ ਪੁ- ਪੁੱਛ ਪੜਤਾਲ ਦੇ ਵਿੱਚ ਆਏਗਾ ਵੀ ਕਿੱਥੇ ਕਿੱਥੇ ਕਿੰਨੀ ਡਿਲੀਵਰ ਕਰਨੀ ਸੀ, ਇੱਕੀ ਬੰਦੇ ਨੂੰ ਕਰਨੀ ਸੀ ਜਾਂ ਕਿਸੇ ਹੋਰ ਜ਼ਿਆਦਾ ਬੰਦਿਆਂ ਨੂੰ ਕਰਨੀ।
ਜਿਹੜਾ ਤੁਸੀਂ ਕਿਹਾ ਇੱਕ ਜਿਹੜਾ ਤੁਸੀਂ ਕਿਹਾ ਲਗਜ਼ਰੀ ਬੱਸ ਦੇ ਵਿੱਚ ਆਈ ਹੈ ਮਨੀ, ਨਾਲ ਕੋਈ ਅਹ, ਸਫ਼ਰ ਵੀ ਕਰ ਰਿਹਾ ਸੀਗਾ ਹੋਰ ਕੋਈ ਕਿ ਕੱਲੀ ਉਹਨਾਂ ਨੇ ਪੈਕਟ ਦਿੱਤਾ ਇਹਨਾਂ ਨੂੰ?
ਜੀ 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 ਹਾਂਜੀ,
ਪਾਰਸਲ ਨੂੰ ਕੱਲਾ ਪਾਰਸਲ ਹੀ ਦਿੱਤਾ ਹੈ, ਕੋਈ ਬੰਦਾ ਵੀ ਨਾਲ ਸਫ਼ਰ ਕਰ ਰਿਹਾ ਸੀਗਾ?
ਇਹ ਹੁਣ ਪੁੱਛਗਿੱਛ 'ਚ ਆਏਗਾ ਨਾ ਜੀ ਕਿ ਕੋਈ ਬੰਦਾ ਨਾਲ ਆ ਰਿਹਾ ਸੀ ਕਿ ਨਹੀਂ ਆ ਰਿਹਾ ਸੀ, ਕਿਉਂਕਿ ਇਹਦੀ ਗੱਡੀ ਚੋਂ ਪਕੜੀ ਗਈ ਹੈ, ਇਹਨੇ ਉਹ ਤੋਂ ਰਿਸੀਵ ਕਰ ਲਈ ਸੀ।
ਸਰ, ਨੀਅਰ ਅਬਾਊਟ ਪੰਦਰਾਂ ਪਹੁੰਚਿਆ ਜੀ ਹਲੇ ਨੂੰ।
ਸਾਡੇ ਕੋਲ ਜਿਹੜੀ ਇਨਪੁਟ ਆਈ ਸੀ, ਅਸੀਂ ਨਾਕਾ ਲਗਾ ਕੇ ਖੜੇ ਸੀ ਕਿ ਉੱਥੇ ਸਾਡੇ ਕਾਬੂ ਆ ਗਿਆ।
ਸਰ, ਕੱਲ੍ਹ ਰਾਤ ਦਾ ਇਹਨੂੰ ਅਰੈਸਟ ਕੀਤਾ ਹੋਇਆ, ਕੱਲ੍ਹ ਰਾਤ ਪੰਦਰਾਂ ਘੰਟੇ ਪੰਦਰਾਂ ਘੰਟੇ ਇੰਨਾ ਕੁ ਤੇ ਮਾੜੇ ਪਰ ਲੱਗਾ ਹੋਏਗਾ ਕਿ ਕਿਸ ਬੰਦੇ ਦੇ ਕੋਲ।
ਤਿੰਨ ਘੰਟੇ ਤੇ ਤਾਂ ਤੁਹਾਡੇ ਕੋਲ ਖੜੇ।
ਤਿੰਨ ਘੰਟੇ ਲੱਗ, ਬਾਰਾਂ ਘੰਟੇ ਲੱਗ।
ਉਹੀ ਨਾ, ਹੁਣ ਪੁੱਛਗਿੱਛ ਤਾਂ ਟਾਈਮ ਨਾਲ ਹੀ ਹੁੰਦੀ ਹੈ, ਟਾਈਮ ਤਾਂ ਲੱਗਦਾ।
ਥੋੜਾ ਇਹਨਾਂ ਦਾ ਦੱਸਿਆ ਹੀ ਹੋਣਾ ਕਿ ਕਿੱਥੇ ਜਾ ਜਾ ਕੇ ਕਿੰਨਾ।
ਨਹੀਂ, ਥੋੜਾ ਪਤਾ ਹੋਏਗਾ ਕਿੱਥੇ ਇਹਨੇ ਦੇਣੀ ਸੀ?
ਨਹੀਂ, ਹਾਲ ਤਾਂ ਇਹਦੇ ਬਾਰੇ ਹੀ ਜਦ ਜਾਣਕਾਰੀ ਹਾਸਲ ਕੀਤੀ ਹੈ ਜੀ ਵੀ ਕੀ ਕੀ ਹੈ, ਬੈਕਗ੍ਰਾਉਂਡ ਕੀ ਹੈ, ਕਿੱਥੋਂ ਦਾ ਸੀਗਾ, ਕੀ ਹੈ, ਉਹਦੇ ਬਾਰੇ ਪਤਾ ਲੱਗਿਆ। ਜੋ ਉਹਦਾ ਮੋਡਸ ਆਪਰੈਂਡੀ ਸੀ, ਉਹ ਪਤਾ ਕਰ ਲਿਆ, ਉਹ ਤੁਹਾਨੂੰ ਦੱਸਤਾ।
ਸਿੰਗਲ ਹੈਂਡ ਆਈ, ਸਿੰਗਲ ਹੈਂਡ ਆਈ ਹੈ, ਬੱਸ ਦੇ ਵਿੱਚ ਆਈ ਹੈ, ਇਹਨੂੰ ਮਿਲ ਗਈ ਹੈ। ਇਹਨੇ ਅੱਗੇ ਸਿੰਗਲ ਹੈਂਡ ਹੀ ਦੇਣੀ ਸੀ ਜਾਂ ਕੁਝ ਵੰਡ ਕੇ ਦੇਣੀ ਸੀ?
ਇਹਨੂੰ ਮਿਲ ਗਈ ਹੈ। ਉਹ ਹੁਣ ਹਾਲੇ ਤਫਤੀਸ਼ ਚੱਲੇਗੀ ਜੀ, ਫਿਰ ਪਤਾ ਲੱਗੂਗਾ ਕਿੰਨੀ ਜਗ੍ਹਾ ਤੇ ਦੇਣੀ ਸੀ, ਕਿਹਨੂੰ ਕਿਹਨੂੰ ਦੇਣੀ ਸੀ, ਕਿੱਥੇ ਦੇਣੀ ਸੀ।
ਹਜੇ ਤੱਕ ਕੁਝ ਨਹੀਂ ਬੋਲ।
ਅਜੇ ਅਜੇ ਨਹੀਂ, ਉਹ ਤੱਕ ਨਹੀਂ ਪਹੁੰਚੇ ਨਾ ਹਾਲੇ ਸਾਡੀ ਤਫਤੀਸ਼ ਉੱਤੇ।
ਬੱਸ ਜਿਹੜੀ ਸੀ ਉਹ ਕਿਸੇ ਪਾਰਟਿਕੂਲਰ ਪੁਆਇੰਟ ਪੁਆਇੰਟ ਤੇ ਆਉਂਦੀ ਸੀ ਜਾਂ ਆਫਿਸ ਆਉਂਦੀ ਸੀ ਕਿ ਆਊਟਰ ਤੇ ਕਿਤੇ ਖੜੇ ਹੋ ਕੇ?
ਰਿਮਾਂਡ ਲੈ ਕੇ ਪੁੱਛ ਜਿਹੜੀਆਂ ਬੱਸਿਸ ਹੁੰਦੀਆਂ, ਉਹਨਾਂ ਦਾ ਜਿੱਥੇ ਇੱਥੇ ਸਟਾਪੇਜ ਹੁੰਦਾ ਜੀ, ਕਿਸ- ਕਿਸੇ ਸਟਾਪੇਜ ਤੋਂ ਉਹਨੂੰ ਰੋਕ ਕੇ ਉਹਦੇ ਕੋਲ ਕਿਹਾ ਵੀ ਮੇਰੀ ਪਰਚੀ ਆ ਰਹੀ ਹੈ ਦਿੱਲੀੋਂ ਜੀ,
ਵੈਸੇ ਅਮਾਉਂਟ
ਕਿਹੜੇ ਸ਼ਾਪੇ ਲਈ? ਕਿਹੜੇ ਕਿਹੜੇ ਸ਼ਾਪੇ ਲਈ ਇਹਨੇ?
ਮੇਰਾ ਬਾਕਸ ਦੇ। ਇਹ ਸਾਡੇ ਕੋਲ ਤਾਂ ਦੇਖੋ ਜੀ, ਬਸ਼ੀਰਪੁਰ ਟੀ ਪੁਆਇੰਟ ਤੇ ਅਸੀਂ ਉਹਨੂੰ ਕੈਪਚਰ ਕੀਤਾ।
ਉਹ ਤੁਸੀਂ ਫੜਿਆ, ਇਹਨੇ ਕਿੱਥੋਂ ਲਈ?
ਹਾਂ, ਇਹਨੇ ਉਹ ਹੁਣ ਤਫਤੀਸ਼ ਦੇ ਵਿੱਚ ਉਹਨੂੰ ਪੁੱਛਾਂਗੇ ਜੀ ਵੀ ਪੁੱਛਾਂਗੇ ਜੀ ਵੀ ਕਿਸ ਜਗ੍ਹਾ ਤੋਂ ਲਈ ਸੀ। ਇਹ।
ਇਹ ਕਿਸੇ ਚੀਜ਼ ਦੇ ਅਗੇਂਸਟ ਨੇ ਲਈ?
ਅਸੀਂ ਫਿਲਹਾਲ ਰਿਕਵਰ ਕਰਕੇ ਜੋ ਜੋ ਅਸੀਂ ਇਹਦੇ ਕੋਲ ਪੁੱਛ ਸਕੇ, ਉਹ ਤੁਹਾਨੂੰ ਦੱਸ ਰਹੇ।
ਇਹ ਕਿਸੇ ਚੀਜ਼ ਦੇ ਅਗੇਂਸਟ ਲਈ ਹੈ ਕਿ ਉਹਦਾ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਹੋਈ?
ਨਹੀਂ, ਇਹ ਅਹ, ਹਾਲੇ ਤੱਕ ਤਾਂ ਜੋ ਉਹਨੇ ਕਿਹਾ ਸੀ ਕਿ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਕਰ, ਪਰ ਹੁਣ ਅੱਗੇ ਹੋਰ ਕੀ ਕੀ ਹੈਗਾ, ਕਿਸ ਕਿਸ ਚੀਜ਼ ਦੇ ਵਿੱਚ ਡੀਲ ਕਰਦਾ, ਉਹ ਸਾਰਾ ਕੁਝ ਆਏਗਾ ਤਫਤੀਸ਼।
ਕਾਰ ਦੇ ਵਿੱਚ ਇੱਕ ਬੰਦਾ, ਦੋ ਬੰਦੇ ਸੀ?
ਫਿਲਹਾਲ ਤਾਂ ਇਹੀ ਸੀ ਜੀ।
ਕਾਬੂ ਕਿੱਥੇ ਕੀਤਾ ਇਹਨੂੰ?
ਫਿਲਹਾਲ।
ਨਾ,
ਇਹਨੂੰ ਕਮਿਸ਼ਨ ਕਿੰਨੀ ਮਿਲਦੀ ਸੀ, ਕੁਛ ਇਹਦਾ ਆਈਡੀਆ?
ਉਹ ਹੁਣ ਆਏਗਾ ਜੀ ਸਾਰਾ ਕੁਝ ਸਾਹਮਣੇ। ਇਹ ਸਾਰੇ ਕੁਐਸਚਨਸ ਹੈ ਸਾਡੇ ਜਿਹੜੇ ਤਿਆਰ ਨੇ ਜੀ।
ਕੀ ਇਹਦੇ ਨਾਲ
ਕਿਹਾ ਕਿ ਦਸ ਕਰੋੜ ਨਾਲ ਫੜਿਆ ਗਿਆ, ਦਸ ਕਰੋੜ ਦੇ ਅੱਗੇ ਫੜਿਆ ਗਿਆ ਕਹਿੰਦੇ, ਦਸ ਕਰੋੜ ਦੇ ਹਵਾਲੇ।
ਸਾਡੇ ਕੋਲ ਇਹੋ ਜਿਹੀ ਕੋਈ ਇਨਪੁਟ ਨਹੀਂ ਹੈਗੀ ਆ, ਪਰ ਆਹ ਇੱਕ ਇੱਥੇ ਮੁਕੱਦਮਾ ਹੈਗਾ ਦਿੱਲੀ ਏਅਰਪੋਰਟ ਦਾ, ਉਹ ਚੈੱਕ ਕਰਾ ਰਹੇ ਆ ਵੀ ਉਹ ਕਾਹਦਾ ਮੁਕੱਦਮਾ ਸੀ, ਕੀ ਹੋਇਆ
ਤੇ
ਇਹਨੇ ਆਪ ਨੇ ਦੱਸਿਆ ਹਲੇ
ਸੀ।
ਤੁਸੀਂ ਕਹਿ ਰਹੇ ਹੋ ਕਿ
ਕਾਹਦਾ?
ਹਾਂਜੀ, ਨਹੀਂ, ਆਪ ਤੋਂ ਕੋਈ ਕਹਿ ਦਿੰਦਾ ਜੀ ਮੇਰੇ ਤੋਂ ਪੰਜ ਹਜ਼ਾਰ ਫੜਿਆ ਗਿਆ ਸੀ, ਇਸ ਕਰਕੇ ਮੈਨੂੰ ਉਹਨਾਂ ਰੋਕ ਲਿਆ ਸੀ।
ਆਪ ਨੇ ਹਲੇ ਦੱਸਿਆ ਕਾਹਦਾ?
ਹੁਣ ਅਸੀਂ ਉਹ ਤੇ ਬਲੀਵ ਤਾਂ ਨਹੀਂ ਕਰ ਸਕਦੇ ਨਾ, ਉਹ ਤਾਂ we have to verify only then tell.
Money ਐਕਸਚੇਂਜ,
ਇਹ ਪ੍ਰੋਪਰ ਹਵਾਲਾ ਕਾਰੋਬਾਰੀ
ਕਿੰਨੇ ਸਾਲਾਂ ਤੋਂ ਕਰਦਾ ਹੈ?
ਕਿ ਦਸ ਸਾਲ ਤੋਂ ਕੰਮ ਕਰ ਹੂੰ
ਦਸ ਸਾਲ ਤੋਂ।
ਵਰਡ ਹੈ ਵੈਸੇ ਨਾ, ਹਵੇ ਹਵਾਲਾ ਕਾਰੋਬਾਰੀ ਹੈ।
ਤੇ ਫਿਲਹਾਲ ਤਾਂ ਇਹ ਹਵਾਲਾ ਮਨੀ ਹੈ। ਹੁਣ ਇਹ ਕਾਰੋਬਾਰੀ ਕਿੱਡਾ ਵੱਡਾ ਹੈ, ਕਿੰਨਾ ਹੈ, ਇਹ ਸਾਰਾ ਕੁਝ ਤਫਤੀਸ਼ ਹੈ।
ਹਵਾਲਾ ਮਨੀ ਹੈ, ਹਵਾਲਾ ਕਾਰੋਬਾਰੀ ਹੈ ਯਾਰ।
ਸਿਰਫ ਇਹ ਇਕੱਲਾ ਹੀ ਹੈ ਜਾਂ ਇਹਦੇ ਨਾਲ ਹੋਰ ਵੀ ਕਿਹੜੇ ਬੰਦੇ ਹੈਗੇ?
ਦੇਖੋ, ਹੋਰ ਬੰਦੇ ਹੋ ਸਕਦੇ ਆ ਜੀ, ਇਕੱਲਾ ਬੰਦਾ ਤੇ ਕਿੰਨਾ ਕੁ ਕੰਮ ਕਰ ਸਕਦਾ।
ਤੇ ਜਿਹੜੀ ਗੱਡੀ ਗੱਡੀ ਜਿਹੜੀ ਫੜੀ ਗਈ, ਇਹਦੇ ਨਾਮ ਤੇ ਹੀ, ਇਹਦੀ ਆਪਣੀ ਪਰਸਨਲ ਪ੍ਰਾਪਰਟੀ?
ਉਹ ਮੇਰੇ ਕੋਲ ਇਨਪੁਟ ਨਹੀਂ ਹੈਗੀ, ਉਹ ਆਰਸੀ ਚੈੱਕ ਕਰਾਂਗੇ ਤਾਂ ਫਿਰ ਹੀ ਪਤਾ ਲੱਗੇਗਾ।
ਤੁਸੀਂ ਮਨੀ ਐਕਸਚੇਂਜ,
ਕਮਲਜੀਤ ਕਮਲਜੀਤ ਜੀ ਨੇ ਇਸ ਤੇ ਚੈੱਕ ਕੀਤਾ ਹੋਣਾ, ਕਮਲਜੀਤ ਦੀ ਗੱਡੀ ਦੇ ਨਾਮ ਤੇ ਕਾਗਜ਼ ਚੈੱਕ ਕੀਤੇ ਹੋਣੇ ਤੁਸੀਂ?
ਸਭ ਦੇ ਰਹੇ ਬਾਈਟ ਜੀ।
ਗੱਡੀ ਦੇ ਕਾਗਜ਼ ਚੈੱਕ ਕੀਤੇ ਹੋਣੇ?
ਸਰ ਬਾਈਟ ਦੇ ਰਹੇ ਹਿਸ ਸਾਡੀ ਕੰਪੀਟੈਂਟ ਅਥਾਰਟੀ ਹੈ।
ਸਰ ਨੂੰ ਦੱਸਿਆ ਹੀ ਹੋਣਾ ਕਿ ਗੱਡੀ ਚੈੱਕ, ਸਰ ਸਰ ਨੂੰ ਦੱਸਿਆ ਹੀ ਹੋਣਾ ਤੁਸੀਂ।
ਦੇਖੋ, ਔਨ ਪੇਪਰਸ ਹੈ, ਸਰ ਨੇ ਕਿਹਾ ਸਾਰੀ ਚੀਜ਼ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰਾਂਗੇ। ਸਾਰੇ ਕੁਐਸਚਨ ਸਰ ਦੇ ਤਿਆਰ ਹੈ, ਐਜ਼ ਪਰ ਕੁਐਸਚਨੇਅਰ ਅਸੀਂ ਤੁਹਾਨੂੰ ਜਵਾਬ ਦਾਂਗੇ।
ਸਰ ਸਰ ਐਸਾ ਸਰ ਨੂੰ ਦੱਸਿਆ ਤਾਂ ਹੋਣਾ ਹੀ ਹੈ ਗੱਡੀ ਦੇ ਨਾਮ ਤੇ।
ਸਰ, ਨਹੀਂ, ਇਹਨਾਂ ਦੇ ਆਪਣੇ ਨਾਮ
ਸਾਡੀ ਪ੍ਰਾਇੋਰਟੀ ਗੱਡੀ ਦੇ ਕਾਗਜ਼ ਚੈੱਕ ਕਰਨਾ ਨਹੀਂ ਸੀ, ਸਾਡੀ ਪ੍ਰਾਇੋਰਟੀ ਸੀ ਵੀ ਜੋ ਮਿਲਿਆ ਪਹਿਲਾਂ ਉਹਨੂੰ ਕਾਊਂਟ ਕਰਨਾ।
ਸਰ, ਫਿਰ ਵੀ ਕੀ ਜੇ ਗੱਡੀ ਮਿਲਿਆ, ਜੇ ਗੱਡੀ ਮਿਲਿਆ, ਉਹ ਗੱਡੀ ਕਿਆ ਉਸਨੇ ਇਹ ਪ੍ਰਾਪਰਟੀ?
ਦੇਖੋ, ਸਾਡੀ ਪ੍ਰਾਇੋਰਟੀ ਪਹਿਲਾਂ ਇਹ ਸੀ, ਐਸਪੀ ਸਾਹਿਬ ਰਾਤ ਭਰ ਜਾਗੇ ਨੇ, ਵੀ ਪਹਿਲਾਂ ਜਿਹੜੀ ਰਿਕਵਰੀ ਹੋਈ ਆ ਉਹਨੂੰ ਕਾਊਂਟ ਕਰਨਾ, ਕੁਛ ਕੁਛ ਇੱਧਰ ਉੱਧਰ ਨਾ ਹੋਏ, ਉਹਦੀ ਵੀਡੀਓਗ੍ਰਾਫੀ ਕਰਨੀ, ਫਿਰ ਉਹਨੂੰ ਸੀਲ ਕਰਨਾ, ਠੀਕ ਹੈ ਨਾ ਜੀ?
ਸਰ, ਐਸਪੀ ਸਾਹਿਬ ਰਾਤ ਨੂੰ ਜਾ ਕੇ ਕੁਛ ਤਾਂ ਪਿੱਛੇ ਕੱਢਿਆ ਹੋਣਾ।
ਫਿਰ ਉਸ ਤੋਂ ਬਾਅਦ ਇਹ ਚੀਜ਼ਾਂ ਤਾਂ ਮਾਈਨਰ ਹੈ ਵੀ ਕਿਹਦੇ ਨਾਂ ਤੁਸੀਂ ਕਿਹਦੇ ਨਹੀਂ, ਉਹ ਤਾਂ ਰੂਟੀਨ 'ਚ ਚੈੱਕ ਹੋ ਜਾਣਗੇ ਸਰ,
ਨਹੀਂ ਸਰ, ਉਹ ਛੋਟੀ ਜਿਹੀ ਗੱਲ ਦੇਖੋ, ਮੀਡੀਆ ਦੇ ਵਿੱਚ ਹੈ। ਹਾਂ ਵੀ ਇਹ ਗੱਡੀ ਕਿਹੜੀ ਇਹਨਾਂ ਦੇ ਆਪਣੇ ਨਾਮ ਤੇ ਸੀ ਜਾਂ ਕਿਸੇ ਦੇ ਨਾਮ ਤੇ ਸੀ ਜਾਂ ਕਿਸੇ ਰੈਂਟ ਹਾਊਸ ਦਾ ਮੰਗ ਕੇ ਲੈ ਕੇ ਆਇਆ ਸੀ ਹਵਾਲਾ ਪੈਸਾ ਕਿਹੜਾ ਲੈ?
ਉਹ ਤੁਹਾਨੂੰ ਦੱਸ ਦਿਆਂਗੇ ਜੋ ਕੋਰਸ।
ਅੱਛਾ, ਤੁਸੀਂ ਕਹਿ ਰਹੇ ਹੋ ਮਨੀ ਐਕਸਚੇਂਜ ਵੀ ਕਰਦਾ ਹੈ, ਇਹਦੇ ਚ ਕਰਦਾ ਸੀ ਉਹ ਦੱਸਿਆ।
ਦਸ ਬਾਰਾਂ ਸਾਲ ਤੋਂ ਕਰ ਰਿਹਾ ਸੀ, ਮਨੀ ਐਕਸਚੇਂਜ ਵੈਸਟਰਨ ਯੂਨੀਅਨ ਦਾ ਕੰਮ ਕਰਦਾ ਸੀ।
ਉਹਦੇ ਰਾਹੀਂ ਉਹਦੇ ਰਾਹੀਂ ਕਰਦਾ ਸੀ ਹਵਾਲਾ?
ਅਹ ਹੁਣ ਮੇਰੇ ਕੋਲ ਐਡੀ ਵੱਡੀ ਅਮਾਉਂਟ ਫੜੀ ਗਈ ਹੈ। ਹੁਣ ਉਹ ਦੇਖ ਰਹੇ ਉਹ ਵੈਸਟਰਨ ਯੂਨੀਅਨ।
ਡਾਲਰ ਕਿੰਨੇ ਕਿੰਨੇ ਫੜੇ ਗਏ ਤੇ ਕਿਹੜੇ ਸੀ?
ਇਕੱਤੀ ਸੌ ਜੀ।
ਇਹਦੇ ਮਨੀ ਯਾਨੀ ਮਨੀ ਐਕਸਚੇਂਜ ਦਫ਼ਤਰ ਹੈ ਰਜਿਸਟਰਡ ਹੈ ਜਾਂ ਜੋ ਮਨੀ ਐਕਸਚੇਂਜ ਕੰਮ ਕਰਦਾ ਰਜਿਸਟਰਡ ਹੈ ਇਹਦੀ ਹੈਗੀ
ਯੂ ਐਸ ਡਾਲਰ।
ਰਜਿਸਟਰ ਹੈ ਦਫ਼ਤਰ ਕਿੱਥੇ ਹੈ?
ਨਹੀਂ ਨਹੀਂ, ਵੈਸਟਰਨ ਯੂਨੀਅਨ ਮਨੀ ਤਾਂ ਇਹ ਹੁਸ਼ਿਆਰਪੁਰ ਦਾ ਹੈ।
ਨਹੀਂ, ਉਹੀ ਮਨੀ ਐਕਸਚੇਂਜ ਕਰਦਾ ਸੀਗਾ, ਫਿਰ ਤਾਂ ਕੋਈ ਕੋਈ ਨਾ
ਵੈਸਟਰਨ ਯੂਨੀਅਨ ਤਾਂ ਰਹੀ ਨਹੀਂ ਨਾ।
ਫਿਰ।
ਤਾਂ ਉਹ ਹੁਣ
it means proper ਹਵਾਲਾ ਕਾਰੋਬਾਰੀ ਹੋ ਗਿਆ ਫਿਰ।
ਆਰ ਬੀ ਆਈ ਵੱਲੋਂ ਲਾਇਸੈਂਸਿੰਗ ਹੋਏਗੀ ਤੇ ਹੋਏਗਾ, ਉਹ ਉਹੀ ਚੀਜ਼ਾਂ। ਇਹ ਜੀ ਅਹ, ਕਮਿਸ਼ਨਰ ਸਾਹਿਬ ਜਲੰਧਰ ਦੀ ਰਹਿਨੁਮਾਈ ਹੇਠ ਜਲੰਧਰ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਸ ਦੇ ਵਿੱਚ ਦੋ ਕਰੋੜ ਤਰਾਨਵੇਂ ਲੱਖ ਪਲੱਸ ਇੰਡੀਅਨ ਕਰੰਸੀ ਔਰ ਇਕੱਤੀ ਸੌ ਯੂ ਐਸ ਡਾਲਰ ਜਿਹੜੇ ਨੇ ਉਹ ਇੱਕ ਬੰਦੇ ਤੋਂ ਰਿਕਵਰ ਕੀਤੇ ਆ, ਜਿਹੜਾ ਕਿ ਪੁਨੀਤ ਸੂਦ ਹੈ ਔਰ ਹੁਸ਼ਿਆਰਪੁਰ ਦਾ ਰਹਿਣ ਵਾਲਾ, ਜਿਹਦੀ ਕਿ ਉਮਰ ਕਰੀਬ ਪੰਜਾਹ ਸਾਲ ਦੀ ਹੈ।
ਤੇ ਸਰ, ਇਹ ਕਿੱਥੋਂ ਲੈ ਕੇ ਆਇਆ ਸੀਗਾ?
ਇਹ ਜੀ ਅਹ, ਦਿੱਲੀ ਤੋਂ ਅਹ, ਪੈਸਾ ਆਇਆ ਜੀ, ਲੇਕਿਨ ਇਸਨੇ ਕੋਈ ਬੱਸ ਦੇ ਵਿੱਚ ਆ ਰਿਹਾ ਸੀ, ਜਿੱਥੋਂ ਇਹਨੇ ਆਪਣੇ ਰਿਸੀਵ ਕਰਕੇ ਆਪਣੀ ਗੱਡੀ 'ਚ ਰੱਖਿਆ ਸੀ, ਜਿੱਥੋਂ ਜਦੋਂ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ, ਇਨਪੁਟ ਮਿਲੀ ਸੀ, ਉੱਤੇ ਐਫ ਆਈ ਆਰ ਲੌਂਚ ਕਰਕੇ ਉਹਨੂੰ ਜਦੋਂ ਰੋਕਿਆ, ਚੈੱਕ ਕੀਤਾ, ਇਹਦੇ ਕੋਈ ਰਿਕਵਰੀ ਹੋਈ।
ਸਰ, ਜਿੱਦਾਂ ਤੁਸੀਂ ਦੱਸਿਆ ਬੱਸ ਦੇ ਵਿੱਚ ਆ ਰਹੀ ਸੀ, ਬੱਸ ਦੇ ਵਿੱਚ ਕੋਈ ਨਾਲ ਸੀਗਾ ਕਰੰਸੀ ਦੇ ਨਾਲ?
ਨਹੀਂ, ਹਾਲੇ ਤੱਕ ਉਹ ਕੋਈ ਗੱਲ ਕਲੀਅਰ ਨਹੀਂ ਹੋਈ।
ਕੋਈ ਐਫ ਆਈ ਆਰ ਲਾਂਚ ਹੋਈ ਹੋਈ ਪਹਿਲਾਂ ਇੱਥੇ?
ਇਹ ਤੇ ਪਹਿਲਾਂ ਇੱਕ F I R Delhi airport the launch ਹੋਈ ਹੈ ਜੀ, ਉਹ ਥੋੜਾ ਜਿਹਾ ਪਤਾ ਲੱਗਾ, ਉਹ ਹੁਣ ਵੈਰੀਫਾਈ ਕਰ।